ਜਿਹੜੀ ਧਾਰਨਾ ਹੀ ਬਣੀ ਵੀ ਆ ਵੀ ਸਰਕਾਰੀ ਸਕੂਲਾਂ 'ਚ ਨਹੀਂ ਹੈ ਪੜ੍ਹਾਈ ਨਹੀਂ ਹੈ ਪਿਛਲੇ ਸਮੇਂ 'ਚ ਇੱਕ ਬਹੁਤ ਵੱਡਾ ਜਾਂ ਦਖਾਂਤ ਵਰਤਿਆ ਕਿ ਸਾਡੇ ਸਰਕਾਰੀ ਸਕੂਲਾਂ ਨੂੰ ਫੇਲ ਕਰਨ ਦੀ ਕੋਈ ਸਾਜਿਸ਼ ਹੋਈ ਆ ਸਾਜਿਸ਼ ਕੀ ਹੋਈ ਆ ਜਿਹੜੇ ਸਾਡੇ ਲੀਡਰ ਜਾਂ ਹੋਰ ਲੋਕ ਨੇ ਉਹਨਾਂ ਨੇ ਪ੍ਰਾਈਵੇਟ ਸਕੂਲ ਆਪਣੇ ਚਲਾਉਣ ਵਾਸਤੇ ਸਰਕਾਰੀ ਸਕੂਲਾਂ ਨੂੰ ਫੇਲ ਕਰਨ ਦੀ ਕੋਸ਼ਿਸ਼ ਕੀਤੀ ਆ ਪਰ ਮੈਂ ਇਸ ਮੈਨੂੰ ਮਾਣ ਆ ਕਿ ਮੈਂ ਇਸ ਸਰਕਾਰੀ ਮੋਰ ਸਕੂਲ ਦਾ ਜਿਹੜਾ ਮੈਂ ਵਿਦਿਆਰਥੀ ਆ ਔਰ ਮੈਂ ਇੰਨਾ ਕੁ ਸਿੱਖਿਆ ਮੈਂ ਤੁਹਾਨੂੰ ਬਿਆਨ ਨਹੀਂ ਕਰ ਸਕਦਾ ਮੈਂ ਨਹੀਂ ਮੇਰੇ ਹੋਰ ਵੀ ਜਿਨੇ ਕਲਾਸ ਫੈਲੋ ਸੀ ਜਿਰੋਸ਼ ਕਰਦੇ ਹਾਂ ਸਰ ਨਮਸਕਾਰ ਜੀ ਅੱਜ ਮਾਡਰਨ ਪਬਲਿਕ ਸਕੂਲ ਨਾਭਾ ਦੇ ਵਿੱਚ ਖੜੇ ਹੋਏ ਹਾਂ ਹਾਂ ਜੀ ਕਿੰਨੇ ਲੋਕ ਲੱਗੇ ਸਰ ਗਿਣਤੀ ਤਾਂ ਦੇਖ ਮੈਂ ਕੀਤੀ ਨਹੀਂ ਗਿਣਤੀ ਤਾਂ 4 ਸਾਲ ਪਹਿਲਾਂ 36 ਸੀ ਜਦੋਂ 50000 ਪੂਰਾ ਹੋ ਗਿਆ ਸੀ ਠੀਕ ਹੈ ਠੀਕ ਹੈ ਜੀ ਤੇ ਜਿਹੜੀ ਗੱਲ ਜਿਹੜੀ ਮੁੱਖ ਰੱਖਦੀ ਆ ਇਹ ਜਿਹੜਾ ਸਰਕਾਰੀ ਮਾਡਲ ਹਾਈ ਸਕੂਲ ਆ ਇਹ ਜੀ ਮੇਰਾ ਸਕੂਲ ਆ ਮੇਰੇ ਸਕੂਲ ਦਾ ਭਾ ਭਾਵ ਜਿਹੜਾ ਮੈਂ ਇੱਥੇ ਜੇ ਅੱਜ ਇਸ ਮਕਾਮ ਤੇ ਪਹੁੰਚੇ ਹਾਂ ਤਾਂ ਇਸ ਸਕੂਲ ਦਾ ਬਹੁਤ ਵੱਡਾ ਰੋਲ ਹੈ ਜੀ ਮੈਂ ਆਪਣੀ ਜਿਹੜੀ ਆ ਮਿਡਲ ਇਥੋਂ ਪਾਸ ਕੀਤੀ ਆ 10ਵੀਂ ਇਥੋਂ ਔਰ ਮੇਰਾ ਜਿਹੜਾ ਕਹਿੰਦੇ ਆ ਨਾ ਜ਼ਿੰਦਗੀ ਦੇ ਜਿਹੜੇ ਸਿੱਖਣ ਵਾਲੇ ਜਿਹੜਾ ਟਾਈਮ ਆ ਮੈਂ ਇਥੋਂ ਸਿੱਖਿਆ ਔਰ ਇੱਥੇ ਦਾ ਸਿੱਖਿਆ ਜਿਹੜਾ ਅੱਜ ਮੈਂ ਇਸ ਮੁਕਾਮ ਤੇ ਪਹੁੰਚਿਆ ਔਰ ਮੈਂ ਸਹਸਦਾ ਕਰਦਾਂ ਜਦੋਂ ਵੀ ਮੈਂ ਇੱਥੇ ਆਉਣਾ ਸਿਰ ਚਕਾਉਣਾ ਕੀ ਇਸ ਸਕੂਲ ਨੇ ਮੈਨੂੰ ਇੱਥੇ ਤੱਕ ਜਿਹੜਾ ਪਹੁੰਚਾਇਆ ਜੀ ਵੈਸੇ ਅੱਜ ਦੇ ਟਾਈਮ 'ਚ ਸੋਚ ਹੋਈ ਵੀ ਹੈ ਵੀ ਸਰਕਾਰੀ ਸਕੂਲਾਂ 'ਚ ਬੱਚੇ ਪੜ੍ਹਦੇ ਨੇ ਟੀਚਰ ਨਹੀਂ ਪਰ ਤੁਸੀਂ ਕਹ ਰਹੇ ਮੈਂ ਨਹੀਂ ਨਹੀਂ ਦੇਖੋ ਮੇਰੇ ਖਿਆਲਿਆ ਤਾਂ ਤੁਸੀਂ ਸਕੂਲਾਂ 'ਚ ਜਾਂਦੇ ਨਹੀਂ ਠੀਕ ਹੈ ਜੀ ਜਾਂ ਤੁਹਾਨੂੰ ਸਕੂਲਾਂ ਦਾ ਰਿਕਾਰਡ ਨਹੀਂ ਪਤਾ ਕਿਉਂਕਿ ਬਹੁਤ ਮੈਂ ਤੁਹਾਨੂੰ ਪਹਿਲਾਂ ਮੇਰੇ ਸਕੂਲ ਦਾ ਦੱਸਦਾ ਹਾਂ ਮੇਰੇ ਸਕੂਲ ਦਾ ਜਿਹੜਾ ਰਿਕਾਰਡ ਆ ਮੈਂ ਆ ਮੇਰੇ ਨਾਲ ਦੇ ਸੈਕਲ ਹੋਰ ਕਾਫੀ ਜਿਹੜੇ ਸਟੂਡੈਂਟ ਨੇ ਤੁਹਾਨੂੰ ਮੈਂ ਇੰਨੀ ਕਿ ਗਿਣਤੀ ਕਰਾਉਦਾ ਤੁਸੀਂ ਲਿਖਣਾ ਭੁੱਲ ਜਾਓਗੇ ਵੀ ਜਿਹੜੇ ਅੱਜ ਬੜੇ-ਬੜੇ ਮਕਾਮ ਤੇ ਪਹੁੰਚੇ ਨੇ ਕੋਈ ਪ੍ਰੋਫੈਸਰ ਕੋਈ ਸੀਬੀਆਈ ਚਾਪ ਕਿੱਥੇ ਆ ਜੀ ਤੇ ਜਿਹੜੀ ਧਾਰਨਾ ਹੀ ਬਣੀ ਵੀ ਆ ਵੀ ਸਰਕਾਰੀ ਸਕੂਲਾਂ ਚ ਨਹੀਂ ਹੈ ਪੜ੍ਹਾਈ ਨਹੀਂ ਹੈ ਪਿਛਲੇ ਸਮੇਂ ਚ ਇੱਕ ਬਹੁਤ ਵੱਡਾ ਜਾਂ ਦਖਾਂਤ ਵਰਤਿਆ ਕਿ ਸਾਡੇ ਸਰਕਾਰੀ ਸਕੂਲਾਂ ਨੂੰ ਫੇਲ ਕਰਨ ਦੀ ਕੋਈ ਸਾਜ਼ਿਸ਼ ਹੋਈ ਆ ਸਾਜ਼ਿਸ਼ ਕੀ ਹੋਈ ਆ ਜਿਹੜੇ ਸਾਡੇ ਲੀਡਰ ਜਾਂ ਹੋਰ ਲੋਕ ਨੇ ਉਹਨਾਂ ਨੇ ਪ੍ਰਾਈਵੇਟ ਸਕੂਲ ਆਪਣੇ ਚਲਾਉਣ ਵਾਸਤੇ ਸਰਕਾਰੀ ਸਕੂਲਾਂ ਨੂੰ ਫੇਲ ਕਰਨ ਦੀ ਕੋਸ਼ਿਸ਼ ਕੀਤੀ ਆ ਪਰ ਮੈਂ ਇਸ ਮੈਨੂੰ ਮਾਨ ਕਿ ਮੈਂ ਇਸ ਸਰਕਾਰੀ ਮੌੜ ਸਕੂਲ ਦਾ ਜਿਹੜਾ ਮੈਂ ਵਿਦਿਆਰਥੀ ਆ ਔਰ ਮੈਂ ਇੰਨਾ ਕੁ ਸਿੱਖਿਆ ਮੈਂ ਤੁਹਾਨੂੰ ਬਿਆਨ ਨਹੀਂ ਕਰ ਸਕਦਾ ਮੈਂ ਨਹੀਂ ਮੇਰੇ ਹੋਰ ਵੀ ਜਿੰਨੇ ਕਲਾਸ ਫੈਲੋ ਸੀ ਕਿ ਸਾਰੇ ਜਿਹੜੀ ਆ ਵਧੀਆਂ ਪੋਸਟਾਂ ਤੇ ਹਾਜ਼ਰ ਨੇ ਔਰ ਇਹ ਥੋੜੇ ਸਨੇਹਾ ਦਿੰਨਾ ਹੈ ਕਿ ਅੱਜ ਦੇ ਟਾਈਮ 'ਚ ਤੁਸੀਂ ਇੱਕ ਮੈਂ ਤੁਹਾਨੂੰ ਵੀ ਸਵਾਲ ਪੁੱਛੂਗਾ ਅੱਜ ਜਿੰਨੇ ਗੋਡ ਮੈਰਿਟ ਜਿੰਨੇ ਮੈਰਿਟ ਵਾਲੇ ਟੀਚਰਸ ਸਾਰੇ ਸਰਕਾਰੀ ਸਕੂਲਾਂ ਚ ਜਿੰਨੇ ਔਰ ਇੱਕ ਮਿੰਟ ਪਹਿਲਾਂ ਗੱਲ ਸੁਣ ਲੋ ਮੇਰੀ ਸਾਰੇ ਸਰਕਾਰੀ ਸਕੂਲਾਂ ਚ ਨੇ ਔਰ ਜਿਹੜੇ ਗੈਰ ਮਿਆਰੀ ਵਿਦਿਆ ਜਿਨ੍ਹਾਂ ਦੀ ਜਿਨ੍ਹਾਂ ਨੇ ਵੀਐਡਵੀ ਨਹੀਂ ਜਾਂ ਟੈਸਟ ਵੀ ਨਹੀਂ ਪਾਸ ਕੀਤਾ ਜੋ ਪ੍ਰਾਈਵੇਟ ਸਕੂਲਾਂ ਦੇ ਸਾਡੀ ਵੱਧ ਕਿਸਮਤ ਦੀ ਕੀ ਆ ਕਿ ਅਸੀਂ ਜਿੱਥੇ ਵੱਧ ਪੈਸਾ ਦਿੰਦੇ ਆ ਉੱਥੇ ਸਾਨੂੰ ਮਿਆਰੀ ਟੀਚਰ ਨਹੀਂ ਜਿੱਥੇ ਫ੍ਰੀ ਵਿਦਿਆ ਫ੍ਰੀ ਵਿਦਿਆ ਲੋਕ ਉਹਨਾਂ ਏਦਾਂ ਦੀਆਂ ਹਲਕੀਆਂ ਜੀਆਂ ਗੱਲਾਂ ਕਰਦੇ ਨੇ ਮੈਂ ਨਾ ਇਹ ਹਲਕੀਆਂ ਗੱਲਾਂ ਸੁਣਾ ਮੇਰੇ ਲਈ ਇੰਨਾ ਜਵਾਬ ਆ ਕਿਤੇ ਡਿਬੇਟ ਹੀ ਇਹਦੇ ਤੇ ਰੱਖ ਲਿਓ ਜੀ ਸਪੈਸ਼ਲ ਰੱਖ ਲਈ ਸਾਡੀ ਵੱਧ ਕਿਸਮਤ ਦੀ ਕੀ ਆ ਕਿ ਅਸੀਂ ਜਿੱਥੇ ਵੱਧ ਪੈਸੇ ਦਿੰਦੇ ਆ ਉੱਥੇ ਸਾਨੂੰ ਮੈਰੀ ਟੀਚਰ ਨਹੀਂ ਜਿੱਥੇ ਫ੍ਰੀ ਵਿਦਿਆ ਫ੍ਰੀ ਵਿਦਿਆ ਲੋਕ ਉਹਨਾਂ ਏਦਾਂ ਦੀਆਂ ਹਲਕੀਆਂ ਜੀਆਂ ਗੱਲਾਂ ਕਰਦੇ ਨੇ ਮੈਂ ਨਾ ਇਹ ਹਲਕੀਆਂ ਗੱਲਾਂ ਸੁਣਾ ਮੇਰੇ ਲਈ ਇੰਨਾ ਜਵਾਬਾ ਕਦੇ ਡਿਬੇਟ ਹੀ ਇਹਦੇ ਤੇ ਰੱਖ ਲਿਓ ਸਪੈਸ਼ਲ ਰੱਖ ਲਿਓ ਅੱਜ ਬੁੱਟਿਆਂ ਦੇ ਦਿਨ ਮੈਂ ਬੁੱਟਿਆਂ ਦੀ ਗੱਲ ਕਰੂੰਗਾ ਮੈਂ ਬੁੱਟਿਆਂ ਦੀ ਗੱਲ ਕਰੂੰਗਾ ਪੇਰੈਂਟਸ ਦੀ ਸੋਚ ਨਹੀਂ ਤੁਸੀਂ ਵੀ ਹਿੱਸੇਦਾਰ ਹੋ ਜਿਹੜੀ ਗੱਲ ਨੂੰ ਫਲਾਉਣਾ ਹੈ ਠੀਕ ਹੈ ਠੀਕ ਹੈ ਜੀ ਦੂਜੀ ਗੱਲ ਜਿਹੜੀ ਆ ਮੈਂ ਤੁਹਾਡੇ ਨਾਲ ਜਿਹੜੀ ਗੱਲ ਕਰੂੰਗਾ ਅੱਜ ਅਸੀਂ ਪੂਰੇ ਜਿਹੜੇ ਪੰਜਾਬ 'ਚ ਅੱਜ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਵੱਲੋਂ ਹਰ ਥਾਂ ਤੇ ਬੂਟੇ ਲਾਏ ਜਾ ਰਹੇ ਨੇ ਸਾਡਾ ਜਿਹੜਾ ਮਕਸਦ ਆ ਸਾਡੇ ਜਿਹੜੇ ਬੱਚੇ ਨੇ ਕਾਫੀ ਸਮਾਂ ਇੱਥੇ ਬਿਤਾਉਂਦੇ ਨੇ ਔਰ ਇਹਨਾਂ ਨੂੰ ਸਾਫ਼ ਸ਼ੁੱਧ ਵਾਤਾਵਰਣ ਮਿਲੇ ਖੁੱਲੀ ਹਵਾ ਮਿਲੇ ਠੀਕ ਹੈ ਜੀ ਆਕਸੀਜਨ ਮਿਲੇ ਪ੍ਰਾਪਤ ਮਾਤਰਾ 'ਚ ਤਾਂ ਕਿ ਇਹ ਵਧੀਆ ਸਾਂ ਲੈਣ ਸਾਫ਼ ਸੁਥਰਾ ਸਾਂ ਲੈਣ ਠੀਕ ਹੈ ਜੀ ਤਾਂ ਉਹਦੇ ਚ ਜਿਹੜੀ ਅੱਜ ਇੱਥੇ ਅਸੀਂ ਫਲਦਾਰ ਬੂਟੇ ਵੀ ਲਾ ਰਹੇ ਆਂ ਆਮ ਅਮਰੂਦ ਔਲਾ ਜਾਮਨ ਠੀਕ ਹੈ ਜੀ ਔਰ ਉਹ ਵੀ ਰਵਾਇਤੀ ਬੂਟੇ ਅਸੀਂ ਲਾ ਰਹੇ ਆਂ ਜਿਹੜੇ ਪਿਛਲੇ ਸਮੇਂ ਚੋਂ ਲਾਈ ਨਹੀਂ ਗਏ ਖਤਮ ਹੋ ਗਏ ਹਰਿਆ ਪਰਾ ਬਣਾਉਣਾ ਮੈਂ ਇੱਕ ਗੱਲ ਹਰ ਥਾਂ ਤੇ ਕਹਿਣਾ ਹੁੰਦਾ ਰੁੱਖ ਲਾ ਲਈਏ ਧੀਆਂ ਨੂੰ ਬਚਾ ਲਈਏ ਜੇ ਹੱਸਦਾ ਤੇ ਵਰਸਦਾ ਪੰਜਾਬ ਦੇਖਣਾ ਇਹ ਪੰਜਾਬ ਤਾਂ ਹੀ ਵਸੂਗਾ ਜੇ ਅਸੀਂ ਰੁੱਖ ਲਾਵਾਂਗੇ ਆਪਣੀ ਧੀਆਂ ਨੂੰ ਪੜਾਵਾਂਗੇ ਔਰ ਇਸ ਕਦਰ ਬਣਾਵਾਂਗੇ ਕਿ ਸਾਡਾ ਪੰਜਾਬ ਖੁਸ਼ਹਾਲ ਹੋਊਗਾ ਤਰੱਕੀ ਕਰੂਗਾ ਇਹ ਗੱਲ ਮੈਂ ਹਰਥਾਂ ਤੇ ਕਹਿੰਦਾ ਔਰ ਆ ਰਹੇ ਆ ਜੀ ਔਰ ਮੇਰਾ ਜਿਹੜਾ ਟੀਚਾ 5000 ਬੂਟੇ ਲਾਉਂਦਾ ਮੈਂ ਹਰ ਸਾਲ ਲਾਉਂਦਾ ਜੇ ਕੋਈ ਬਰਥਡੇ ਹੋਵੇ ਸਾਡੇ ਦੋਸਤ ਦਾ ਜਾਂ ਕਿਸੇ ਦਾ ਪਰਿਵਾਰ ਦਾ ਉੱਤੇ ਅਸੀਂ ਬੂਟੇ ਲਾਈ ਦਿਆਂ ਔਰ ਮੈਂ ਸਾਰੇ ਪੰਜਾਬੀਆਂ ਨੂੰ ਅੱਜ ਦੇ ਦਿਨ ਅਪੀਲ ਕਰਦਾ ਹਾਂ ਕਿ ਤੁਸੀਂ ਵੀ ਜਿਹੜਾ ਆਪਣਾ ਹਰ ਇੱਕ ਮਨੁੱਖਾ ਇੱਕ ਇੱਕ ਰੁੱਖ ਲਾਵੇ ਠੀਕ ਹੈ ਜੀ ਤਾਂ ਪੂਰਾ ਪੰਜਾਬ ਖੁਸ਼ਹਾਲ ਹੋਊਗਾ ਵਾਤਾਵਰਣ ਸਾਡਾ ਵਧੀਆ ਹੋਊਗਾ ਜਿਹੜੇ ਮੇਰੇ ਛੋਟੇ ਇਹ ਆਉਣ ਵਾਲੇ ਸਮੇਂ 'ਚ ਵਧੀਆ ਸੁੱਖ ਦਾ ਸਾਹ ਲੈਣਗੇ ਔਰ ਆਉਣ ਵਾਲੇ ਸਮੇਂ 'ਚ ਇਹ ਵੀ ਇਹ ਰਸਤੇ ਤੁਰਨਗੇ ਔਰ ਜਿੱਥੇ ਵੀ ਜਾਣਗੇ ਬੂਟੇ ਲਾਉਣਗੇ ਔਰ ਪੜ੍ਹਾਈ 'ਚ ਵੀ ਜਿਹੜਾ ਮੋਰੀ ਰਹਿਣਗੇ ਧੰਨਵਾਦ ਜੀ ਥੈਂਕ ਯੂ ਸਸ਼ੀਪਾ ਮੇਰਾ ਨਾਮ ਜੀਵਨ ਕੁਮਾਰ ਸ਼ਰਮਾ ਜੀ ਮੈਂ ਮੈਂਬਰ ਤੌਰ ਹੈਡਮਾਸਟਰ ਕੰਮ ਕਰ ਰਿਹਾ ਹਾਂ ਸਰਕਾਰੀ ਮਾਡਰਨ ਸਕੂਲ ਅਬੋਧ ਵਿਖੇ ਠੀਕ ਹੈ ਤੇ ਸਰ ਜੋ ਚੇਰਮੈਨ ਸਾਹਿਬ ਆਏ ਨੇ ਬੁਕੇ ਲਗੇ ਸਰ ਬਹੁਤ ਵਧੀਆ ਉਪਰ ਆਲੇ ਸੀ ਤੇ ਚੇਰਮੈਨ ਸਾਹਿਬ ਸਾਡੇ ਪਰਿਵਾਰ ਕੇ ਮੈਂਬਰ ਹੈ ਜੀ ਇਸ ਸਕੂਲ ਦੇ ਇਥੋਂ ਹੀ ਵਿਦਿਆ ਹਾਸਲ ਕਰੀ ਆ ਤੇ ਸਾਨੂੰ ਮਾਣ ਹੈ ਇਹਨਾਂ ਦੇ ਉੱਤੇ ਹਰ ਖੁਸ਼ੀ ਦੇ ਮੌਕੇ 'ਚ ਸਾਨੂੰ ਸ਼ਾਮਲ ਕਰਦੇ ਆ ਤੇ ਰੈਗੂਲਰਲੀ ਸਕੂਲ ਸਾਡੇ ਦਾ ਵਿਜ਼ਿਟ ਕਰਦੇ ਰਹਿੰਦੇ ਆ ਜੀ ਤੇ ਹਰ ਤਰ੍ਹਾਂ ਦੀ ਐਕਟੀਵਿਟੀ ਦੇ ਵਿੱਚ ਇਹ ਸ਼ੁਰੂਆਤ ਮਾਡਲ ਸਕੂਲ ਤੋਂ ਹੀ ਕਰਦੇ ਆ ਤੇ ਬੱਚਿਆਂ ਨਾਲ ਬਹੁਤ ਹੀ ਪਿਆਰ ਹੈ ਸ਼ਰਮਾ ਜੀ ਦਾ ਤੇ ਅੱਜ ਵੀ ਜਿਹੜੀ ਇਹ ਸ਼ੁਰੂਆਤ ਕੀਤੀ ਹੈ ਜਦੀ ਪਲਾਂਟੇਸ਼ਨ ਡਰਾਈਵ ਦੀ ਜਿਹੜੀ ਤੇ ਇਹਨਾਂ ਦੀ ਇੱਕ ਦਿਲੀ ਇੱਛਾ ਸੀ ਕਿ ਬੱਚਿਆਂ ਨਾਲ ਕਰਨੀ ਹੈ ਬੱਚਿਆਂ ਨੂੰ ਅਸੀਂ ਅਵੇਅਰਨੈਸ ਦੇਣੀ ਹੈ ਤੇ ਬਹੁਤ ਹੀ ਚੰਗਾ ਉਪਰਾਲਾ ਜੀ ਤੇ ਜਿਹੜੇ ਬੂਟੇ ਲਗਾਏ ਜਾ ਰਹੇ ਆ ਤੇ ਵਿਦਿਆਰਥੀਆਂ ਨੂੰ ਬੂਟੇ ਅਡਾਪਟ ਕਰਵਾ ਕੇ ਜੀ ਅਸੀਂ ਇਕੱਲਾ ਲਾਵਾਂਗੇ ਨਹੀਂ ਇਹਨਾਂ ਨੂੰ ਇਹਨਾਂ ਨੂੰ ਅਸੀਂ ਸੰਭਾਲਾਂਗੇ ਵੀ ਜੀ ਜਦ ਤੱਕ ਇਹ ਬੂਟੇ ਪਾਲ ਨਹੀਂ ਜਾਂਦੇ ਅਸੀਂ ਇਹਨਾਂ ਦੀ ਸੰਭਾਲ ਵੀ ਕਰਾਂਗੇ ਸ਼ਰਮਾ ਜੀ ਨੂੰ ਅਸੀਂ ਵਿਸ਼ਵਾਸ ਦਿਵਾਉਂਦੇ ਆ ਕਿ ਜਿਸ ਉਮੀਦ ਨਾਲ ਇਹ ਬਾਰਡ ਸਕੂਲ ਦੇ ਵਿੱਚ ਆਏ ਆ ਅਸੀਂ ਉਸੇ ਉਮੀਦ ਦੇ ਨਾਲ ਇਹਨਾਂ ਦੀਆਂ ਉਮੀਦਾਂ ਨੂੰ ਪੂਰਾ ਕਰਾਂਗੇ ਤੇ ਜਿਹੜੇ ਬੂਟੇ ਲਾ ਕੇ ਜਾਣਗੇ ਅਸੀਂ ਇੱਕ ਇੱਕ ਬੂਟਾ ਇਹਨਾਂ ਨੂੰ ਅਗਲੇ ਸਾਲ ਅਸੀਂ ਉਹ ਪੇੜ ਬਣਾ ਕੇ ਦੇਵਾਂਗੇ